ਇਕ ਸੰਜੋਪਰੇਸ਼ਨ ਕਰਦੇ ਹਾਂ ਜਿਲਾ ਮੁਹਾਲੀ ਪੁਲਿਸ ਅਤੇ ਐਂਟੀ ਗੈਂਗਸਟਰ ਟਾਸਕ ਫੋਰਸ ਪੰਜਾਬ ਦੇ ਸਹਿਯੋਗ ਦੇ ਨਾਲ ਦਿੱਲੀ ਆਧਾਰਿਤ ਗੈਂਗਸਟਰ ਮਨਜੀਤ ਮਹਾਲ ਜੋ ਕਿ ਇੱਕ ਮੌਜੂਦਾ ਸਮੇਂ ਤਿਹਾਰ ਜਿਲ੍ਹੇ ਵਿੱਚ ਬੰਦ ਹੈ ਤੇ ਉਸ ਵੱਲੋਂ ਚਲਾਏ ਜਾ ਰਹੇ ਇੱਕ ਅਪਰਾਧਿਕ ਮਾਰਜੂਰ ਨੂੰ ਖਤਮ ਕਰਨ ਦੇ ਲਈ ਸਫਲਤਾ ਜਿਹੜੀ ਆ ਉਹ ਹਾਸਲ ਕੀਤੀ ਗਈ। ਇਹ ਦੱਸਦੇ ਹੀ ਐਸਐਸਪੀ ਮੁਹਾਲੀ ਦੀਪਕ ਪਾਰਕ ਦੀ ਦੁਆਈ ਇਹ ਜਿਹੜੀ ਬਣਾਈ ਗਈ ਟੀਮ ਵੱਲੋਂ ਇਸ ਗਿਰੋਹ ਦੇ ਤਿੰਨ ਮੁਖ ਸੰਚਾਲਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਕੋਲ ਦੋਸ਼ੀਆਂ ਦੇ ਜ਼ਿਕਰ ਅਸੀਂ ਗੱਲ ਕਰੀਏ ਤਾਂ ਜਿਨ੍ਹਾਂ ਕੋਲ 30 ਬੋਰਡ ਦੇ ਦੋ ਪਿਸਟੋਲ ਹਾਰਾ ਜ਼ਿੰਦਾਕਾਰ ਤੋਂ ਸਤੇ ਕਾਲੀ ਸਟਾਰਕਿਓ ਗੱਡੀ ਜਿਹੜੀ ਹੈ ਉਹ ਬਰਾਮਦ ਕੀਤੀ ਹੈ ਇਸ ਕੇਸ ਵਿੱਚ ਮੁਹਾਲੀ ਦੇ ਐਸਪੀ ਰੂਲਨ ਮਨਪ੍ਰਸਤੈਨ ਤੇ ਡੀਐਸਪੀ ਡੇਰਾ ਬਸੀ ਵਿਕਰਮ ਸਿੰਘ ਬਰਾੜ ਅਤੇ ਇਨਚਾਰਜ ਐਨਟੀ ਨਾਰਕੋਟਿਕ ਸੈੱਲ ਐਸਆਈ ਸੁਜੀਤ ਸਿੰਘ ਅਤੇ ਇਨ੍ਹਾਂ ਦੇ ਸਾਥੀ ਪੁਲਿਸ ਕਰਮਚਾਰੀ ਵੀ ਮੌਜੂਦ ਸੀ ਤੇ ਮੁੱਦੇ ਪੁੱਛ ਕਿਸ ਨੂੰ ਪਤਾ ਲੱਗ ਗਿਆ ਕਿ ਗ੍ਰਿਫਤ ਵਿੱਚ ਲ라ਏ ਗਏ ਵਿਅਕਤੀ ਕਿਸੇ ਹਾਈ ਪ੍ਰੋਫਾਈਲ ਅਪਰਾਧ ਮੌਨਜਾਨ ਦੇਣ ਦੇ ਲਈ ਪੰਜਾਬ ਵਿੱਚ ਦਾਖਲ ਹੋਇਆ ਸੀ ਤਦ ਦੋਸ਼ੀਆਂ ਦੇ ਖਿਲਾਫ ਹਰਿਆਣਾ ਤੇ ਦਿੱਲੀ ਦੇ ਵਿੱਚ ਕਈ ਸੰਗੀਨ ਅਪਰਾਧਾਂ ਦੇ ਮਾਮਲੇ ਜਿਹੜੇ ਨੇ ਉਦਾਰ ਕਿਤੇ ਗਏ ਸੋ ਉਹਨੂੰ ਜਿਹੜਾ ਹੈਗਾ ਉਸ ਵੱਡੀ ਵਾਰਦਾਤ ਨੂੰ ਹੋਣ ਤੋਂ ਮੁਹਾਲੀ ਪੁਲਿਸ ਵੱਲੋਂ EGTF ਦੇ ਨਾਲ ਮਿਲ ਕੇ ਰੋਕਿਆ ਗਿਆ ਸੋ ਇਹ ਜਿਹੜੇ ਵਿਅਕਤੀ ਹੈਗੇ ਸਾਡੋਂ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਜਿਸ ਇਨਫੋਰਮੇਸ਼ਨ ਤੇ ਸਾਡੇ ਨਾਰਕੋਟਿਕ ਇੰਚਾਰਜ ਸੁਰਜੀਤ ਸਿੰਘ ਜੀ ਨੇ ਨਾਕਾ ਜਿਹੜਾ ਲਾਇਆ ਹੋਇਆ ਸੀਗਾ ਉਸ ਨਾਕੇ ਤੇ ਦੋ ਵਿਅਕਤੀ ਇਕਬਾਲ ਸਿੰਘ ਏਲੀਅਸ ਵਿਨੈ ਜੋ ਕਿ ਦਿੱਲੀ ਦਾ ਰਹਿਣ ਵਾਲਾ ਹੈਗਾ ਗੁਲਸ਼ਨ ਕੁਮਾਰ ਏਲੀਆਸ ਮੋਨੂ ਇਹ ਵੀ ਪੀਰਾਗੜੀ ਦਿੱਲੀ ਦਾ ਰਹਿਣ ਵਾਲਾ ਹੈਗਾ ਇਹ ਦੋ ਵਿਅਕਤੀ ਫੜੇ ਗਏ ਜਿਨ੍ਹਾਂ ਕੋਲੋਂ ਦੋ 30 ਕੈਲੀਬਰ ਦੇ ਪਿਸਟਲ ਬਰਾਮਦ ਕੀਤੇ ਗਏ 18 ਲਾਈਵ ਕਾਰਟਰੇਜ ਬਰਾਮਦ ਕੀਤੇ ਗਏ ਇੱਕ ਕਾਲੀ ਰੰਗ ਦੀ ਸਕੋਰਪੀਓ ਗੱਡੀ ਵੀ ਇਹਨਾਂ ਕੋਲੋਂ ਬਰਾਮਦ ਕੀਤੀ ਗਈ ਹੈ ਜਿਹਦੀ ਆਰਸੀ ਤੇ ਓਨਰਸ਼ਿਪ ਅਸੀਂ ਵੈਰੀਫਾਈ ਕਰ ਰਹੇ ਹਾਂ ਫਿਰ ਇਹਨਾਂ ਦੀ ਗਾਂ ਪੁਸ਼ਕਿਸ਼ ਤੇ ਇਹ ਖੁਲਾਸਾ ਇਹਨਾਂ ਨੇ ਕੀਤਾ ਕਿ ਸਤੀਸ਼ ਕੁਮਾਰ ਇੱਕ ਮੋਕਮਪੁਰਾ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ ਜੋ ਕਿ ਸੱਟੇਬਾਜ਼ ਜੀ ਦਾ ਕੰਮ ਕਰਦਾ ਹੈ ਉਹਦੇ ਕਹੇ ਤੇ ਉਹ ਕਿਸੇ ਬੜੀ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦਾ ਸੀਗਾ ਉਹਦੇ ਕਹੇ ਤੇ ਵੈਪਨ ਵਗੈਰੇ ਲੈ ਕੇ ਉੱਥੇ ਜਾ ਰਹੇ ਸੀਗੇ ਸੋ ਆਪਣੇ ਪੰਜਾਬ ਬਾਰਡਰ ਤੇ ਇਹਨਾਂ ਨੂੰ ਧਰ ਲਿਆ ਗਿਆ ਇਹਦੇ ਵਿੱਚ ਇੱਕ ਅਮਿਤ ਗੁਲੀਆ ਰੈਜ਼ੀਡੈਂਟ ਆਫ ਜੱਜਰ ਜਿਹੜਾ ਕਿ ਇੱਕ ਹੋਰ ਇਹਨਾਂ ਦਾ ਐਸੋਸੀਏਟ ਹੈਗਾ ਉਹ ਵੀ ਨਾਮਜਦ ਹੈਗਾ ਜਿਹਨੂੰ ਹਲੇ ਫੜੇ ਜਾਣਾ ਬਾਕੀ ਹੈ ਉਹ ਅਸੀਂ ਹਰਿਆਣਾ ਪੁਲਿਸ ਨਾਲ ਤਾਲਮੇਲ ਕਰਕੇ ਉਹਦੀ ਕਾਰਵਾਈ ਕੀਤੀ ਜਾ ਰਹੀ ਹੈ ਇਹ ਸਾਰੇ ਜੋ ਹੈਗੇ ਇਹ ਦਿੱਲੀ ਬੇਟ ਗੈਂਗਸਟਰ ਹੈਗਾ ਮਨਜੀਤ ਮਹਾਲ ਉਹਦੇ ਲਈ ਇਹ ਉਹਦੇ ਲਈ ਐਸੋਸੀਏਟਸ ਹੈਗੇ ਉਹਦੇ ਲਈ ਕੰਮ ਕਰਦੇ ਰਹੇ ਸੋ ਇਹ ਮਨਜੀਤ ਮਾਹਲ ਜੋ ਹੈ ਇਹ ਪਹਿਲਾਂ ਵੀ ਕਈ ਜਿਹੜੇ ਸ਼ੂਟਿੰਗ ਦੇ ਔਰ ਕਈ ਵਾਰਦਾਤ ਪੰਜਾਬ ਦੇ ਵਿੱਚ ਹੈਗੀ ਉਹਦੇ ਵਿੱਚ ਇਨਵੋਲ ਰਿਹਾ ਸੋ ਇਹ ਪ੍ਰਾਇਮਰੀ ਜਿਹੜੀ ਇਨਵੈਸਟੀਗੇਸ਼ਨ ਤੋਂ ਹੁਣੇ ਸਾਹਮਣੇ ਆਇਆ ਹੈ ਕਿ ਜਿਹੜੇ ਇਕਬਾਲ ਸਿੰਘ ਏਲੀਅਸ ਵਿਨੈ ਤੇ ਗੁਲਸ਼ਨ ਕੁਮਾਰ ਇਹ ਕ੍ਰਿਮੀਨਲ ਬੈਕਗ੍ਰਾਉਂਡ ਦੇ ਬੰਦੇ ਹੈਗੇ ਇਹਨਾਂ ਦਾ ਕ੍ਰਿਮੀਨਲ ਪਿਛੋਕੜ ਹੈ ਦਿੱਲੀ ਦੇ ਇਤਿਹਾਸ ਜੇੜ ਦੇ ਵਿੱਚ ਵੀ ਇਹ ਦੋਨੇ ਜਣੇ ਰਹਿ ਕੇ ਆ ਚੁੱਕੇ ਹਨ ਸतीश ਕੁਮਾਰ ਦੀ ਹੁਣ ਤੱਕ ਕੋਈ ਕ੍ਰਿਮੀਨਲ ਪਿਛੋਕੜ ਦੇ ਬਾਰੇ ਜਾਣਕਾਰੀ ਸਾਹਮਣੇ ਨਹੀਂ ਆਈ ਹੈ ਬਾਕੀ ਤਫਦੀਸ਼ ਕੀਤੀ ਜਾ ਰਹੀ ਹੈ ਸੋ ਇਹਨਾਂ ਦੇ ਹੋਰ ਵੀ ਕੋਈ ਅਸੋਸੀਏਟ ਸਾਹਮਣੇ ਆਉਂਦੇ ਹਨ ਮੋਟਿਵ ਜਿਹੜਾ ਹੈ ਉਹ ਸਾਹਮਣੇ ਆਉਂਦਾ ਤੁਹਾਨੂੰ ਉਹਦੇ ਬਾਰੇ ਅਪਡੇਟ ਕੀਤਾ ਜਾਏਗਾ ਥੈਂਕ ਯੂ ਸਰ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਅਸਰ ਸਾਹਮਣੇ ਆਇਆ ਉਹ ਕਿਥੇ ਪੰਜਾਬ ਜਿੱਥੇ ਨੇ ਵਾਰਦਾਤ ਨੂੰ ਅੰਜਾਮ ਦੇਣਾ ਸੀ ਤੇ ਵੈਪਨਸ ਜਿਹੜੇ ਇਹਨਾਂ ਕੋਲੋਂ ਰਿਕਵਰ ਹੋਈਆਂ ਜਿਹੜੇ ਫੋਰਨ ਮੇਡ ਇਹ ਕਿੱਥੋਂ ਲੈ ਕੇ ਆਏ ਇਹ ਜਿਹੜੇ ਵੈਪਨਸ ਹੈਗੇ ਇਹਦੀ ਹੁਣ ਅਸੀਂ ਕਰ ਰਹੇ ਹਾਂ ਮਤਲਬ ਦੇ ਅਪੀਅਰ ਫੋਰਨ ਮੇਡ ਲੇਕਿਨ ਆਈ ਥਿੰਕ ਦੇ ਆਰ ਇੰਡੀਅਨ ਮੇਡ ਵੈਪਨਸ ਓਨਲੀ ਇਹਨਾਂ ਦੀ ਜਿਹੜੀ ਅਪੀਅਰੈਂ ਔਰ ਵਾਰਦਾਤ ਦਾ ਜਿਵੇਂ ਦੱਸਿਆ ਗਿਆ ਕਿ ਸतीश ਕੁਮਾਰ ਜੋ ਹੈ ਅਮ੍ਰਿਤਸਰ ਦਾ ਉਹਨੇ ਇਹਨਾਂ ਨੂੰ ਸੱਦਿਆ ਸੀਗਾ ਸੋ ਸतीश ਕੁਮਾਰ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ ਉਹਦੀ ਇੰਟਰੋਗੇਸ਼ਨ ਤੋਂ ਸਾਹਮਣੇ ਆਏਗਾ ਕਿ ਕੀ ਵਾਰਦਾਤ ਕਰਵਾਉਣਾ ਚਾਹ ਰਿਹਾ ਸੀਗਾ ਹਤਿਆਰਾਂ ਦੇ ਨਾਲ ਕੋਈ ਮੰਜ਼ੀਦ ਮਾਹਲ ਦੇ ਵੱਲੋਂ ਡਾਇਰੈਕਸ਼ਨ ਦਿੱਤੀ ਗਈ ਕੋਈ ਗੱਲ ਨਹੀਂ ਆ ਉਹ ਅਸਲੀ ਹਲੇ ਇੰਟਰੋਗੇਸ਼ਨ ਦੇ ਵਿੱਚ ਜਦੋਂ ਇਹਨਾਂ ਦਾ ਇੱਕ ਹੋਰ ਅਸੋਸੀਏਟ ਫੜਿਆ ਜਾਏਗਾ ਉਹ ਤੋਂ ਬਾਅਦ ਇਹਨਾਂ ਕਲੀਅਰ ਸਰ ਇਹ ਜੁਆਇੰਟ ਆਪਰੇਸ਼ਨ ਹੈ ايਜੀਟੀਐਫ ਤੇ ਮਹਾਲੀ ਪੁਲਿਸ ਦਾ ਕੋ ਸਿਕਰਟ ਇਨਫੋਰਮੇਸ਼ਨ ਸੀ ਇਸ ਤਰ੍ਹਾਂ ਜੀ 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 ਇਹ ਜੁਆਇੰਟਲੀ ਅਸੀਂ ਕੰਮ ਕੀਤਾ ਕੁਝ ਅਕਿਊਜ਼ ਪਹਿਲਾਂ ਫੜੇਗੇ ਸੀਗੇ ਉਹਦੇ ਬਾਅਦ ਫਿਰ ਸਾਡੀ ਟੀਮਾਂ ਇਕੱਠੀਆਂ ਵਰਕ ਕਰਦੇ ਰਹੀਆਂ ਬਾਕੀ ਅਕਿਊਜ਼ ਮੇ ਫੜਨੇ ਤੇ ਹੁਣ ਵੀ ਜਿਹੜਾ ਹੈ ਜੁਆਇੰਟ ਕਰ ਰਵੇ ਸਾਡੀ ਚੱਲ ਰਹੀ ਹੈ ਇਹਨਾਂ ਦੇ ਹੋਰ ਅਸੋਸੀਏਟ ਤੋਂ ਕਾਬੂ ਕਰਨ ਸਰ ਜਿਹੜਾ ਇਕਬਾਲ ਤੇ ਗੁਲਸ਼ਨ ਹੈ ਇਹ ਦੋਨਾਂ ਦੇ ਕਿੱਥੇ ਕਿੱਥੇ ਦਿੱਲੀ ਐਨਸੀਆਰ ਤੇ ਪੰਜਾਬ ਦੇ ਵਿੱਚ ਵੀ ਕੋਈ ਮਾਮਲੇ ਹਰਿਆਣਾ ਦੇ ਵਿੱਚ ਮਾਮਲੇ ਹੁਣ ਤੱਕ ਸਾਹਮਣੇ ਆਏ ਹਨ ਕਿ ਹਰਿਆਣਾ ਦਿੱਲੀ ਦੇ ਵਿੱਚ ਇਹਨਾਂ ਦੇ ਮਾਮਲੇ ਹੈਗੇ ਆ ਪੰਜਾਬ ਦਾ ਪਿੱਛੋਂ ਘੜ ਅਸੀਂ ਚੈੱਕ ਕਿਸ ਤਰ੍ਹਾਂ ਦੇ ਕਿਸ ਤਰ੍ਹਾਂ ਦੇ ਮਾਮਲੇ ਨਾਮ ਤੋਂ ਦਰਜ ਹੋ ਇਹ ਜਿਹੜੇ ਹੈਗੇ ਕੈਤਤੀ ਟਾਈਪ ਦੇ ਲੁੱਟਖੋ ਦੇ ਇਸ ਤਰੀਕੇ ਦੇ ਅਟੈਂਪਟ ਟੂ ਮਰਡਰ ਦੇ ਆਰਮਸੈਕ ਦੇ ਪਰਚੇ ਦਰਜ ਹੈਗੇ ਸਰ ਅਗਰ ਇਹ ਸਿੱਧਾ ਦਿੱਲੀ ਤੋਂ ਆ ਰਹੇ ਸੀ ਜਾਂ ਫਿਰ ਇਹਨਾਂ ਨੇ ਪਹਿਲਾਂ ਕਿਥਾਣਾ ਬਣਾਇਆ ਸੀ ਕਿ 몰ੀ ਦੇ ਲਾਕੇ ਲਾਕੇ ਇਧਰ ਪਲਾਨਿੰਗ ਵਗੈਰਾ ਕਰ ਰਹੀ ਸੀ ਡਾਇਰੈਕਸ਼ਨ ਵੀ ਵੇਟ ਕਰ ਰਹੀ ਸੀ ਉਸ ਤੋਂ ਬਾਅਦ ਇਹਨਾਂ ਨੇ ਅੰਮ੍ਰਿਤਸਰ ਸਾਈਡ ਜਾਣਾ ਇਹ ਦੇਖੋ ਦਿੱਲੀ ਐਗਜ਼ੈਕਟ ਦਿੱਲੀ ਤੋਂ ਆ ਰਹੇ ਸੀ ਜਾਂ ਕਿੱਥੋਂ ਆ ਰਹੇ ਸੀਗੇ ਉਹ ਤਾਂ ਅਸੀਂ ਇਨਟ੍ਰੋਗੇਸ਼ਨ ਦੇ ਵਿੱਚ ਦੇਖਾਂਗੇ ਲੇਕਿਨ ਇਹਨਾਂ ਨੂੰ ਫੜਿਆ ਗਿਆ ਉਸ ਤੋਂ ਹੀ ਹੈ ਜਦੋਂ ਇਹ ਪੰਜਾਬ ਐਂਟਰ ਕਰ ਰਹੇ ਸੀ ਕਿ ਦਿੱਲੀ ਸਾਈਡ ਤੋਂ ਕਿ ਸਰ ਹੁਣ ਤੱਕ ਵੀ ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆ ਰਹੀ ਹੈ ਜਿੱਦਾਂ ਤੁਸੀਂ ਕਹ ਸतीश ਕੁਮਾਰ ਜਿਹੜਾ ਅੰਮ੍ਰਿਤਸਰ ਦਾ ਹੈ ਹੋਰ ਕੋਈ ਲੋਕਲ ਇਨਵੋਲਵਮੈਂਟ ਆਪਣੇ ਜ਼ਿਲ੍ਹੇ ਦੀ ਕਿ ਕਿਤੇ ਆ ਕੇ ਸਟੇ ਕਰਨਾ ਸੀ ਜਾਂ ਕਿਸ ਤਰ੍ਹਾਂ ਦੀ ਗੱਜੇ ਤੱਕ ਕੁਝ ਸਰ ਇਸ ਤਰ੍ਹਾਂ ਦਾ ਹੁਣ ਤੱਕ ਇਹ ਮੁਹਾਲੀ ਦੇ ਨਾਲ ਸੰਬੰਧਿਤ ਕੋਈ ਲੋਕਲ ਬੰਦਾ ਸਾਹਮਣੇ ਨਹੀਂ ਆਇਆ ਪਰ ਸतीश ਕੁਮਾਰ ਦੀ ਪੁਸ਼ਕਸ਼ ਡਿਟੇਲ ਕਰਾਂਗੇ ਤਾਂ ਉਹ ਤੋਂ ਕਲੀਅਰ ਹੋਏਗਾ ਕਿ ਕੋਈ ਲੋਕਲ ਇਨਾਂ ਦੀ ਠਹਿਰ ਸੀ ਕਿ ਨਹੀਂ ਅੰਮ੍ਰਿਤਸਰ ਮੇਰੇ ਕੋਲ ਪਤਾ ਕਿਸ ਗੈਂਗ ਕਿਹਨੇ ਉਹ ਨੂੰ ਟਾਰਗੇਟ ਕਰਨਾ ਚਾਹ ਰਹੇ ਸੀ ਇਹ ਅਸੀਂ ਹੁਣ ਨਹੀਂ ਕਹਿ ਸਕਦੇ ਕਿ ਕਿਸੇ ਗੈਂਗ ਨੂੰ ਟਾਰਗੇਟ ਕਰਨਾ ਚਾਹ ਰਹੇ ਸੀ ਸੋ ਇਹ ਕਿਹੜੀ ਵਾਦਤ ਨੂੰ ਅੰਜਾਮ ਦੇਣ ਲਈ ਵੈਦਰ ਹੀ ਹੈਡ ਹਾਇਰਡ देम ਉਹਨੇ ਨੂੰ ਹਾਇਰ ਕੀਤਾ ਸੀਗਾ ਕਿਸ ਤਰੀਕੇ ਨਾਲ ਕਿਹੜੀ ਵਾਦਤ ਨੂੰ ਅੰਜਾਮ ਦੇਣਾ ਚਾਹ ਰਿਹਾ ਸੀਗਾ ਉਹ ਗੱਲ ਕਲੀਅਰ ਕਰਾਂਗੇ ਸतीश ਕੁਮਾਰ ਸਰ ਜੀ ਜਿਹੜਾ ਕੀ ਕੈਲੀਬਰ ਪਿਸਟਲ ਤੇ 18 ਜਿੰਦਾ ਕਾਰਤੂਸ ਹੈ ਇਹ ਇਨੀਸ਼ੀਅਲੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਕਿਥੋਂ ਲੈ ਕੇ ਆਏ ਸੀ ਕਿ ਨਾਲ ਇਹਨਾਂ ਨੂੰ ਲੋਜਿਸਟਿਕ ਚੀਜ਼ਾਂ ਮੁਹੱਈਆ ਕਰਾਈ ਇਹ ਕੁਛ ਅਜੇ ਤੱਕ ਕੁਝ ਸਾਹਮਣੇ ਆਇਆ ਹੋ। ਇਹਨਾਂ ਦਾ ਜਿਹੜਾ ਇੱਕ ਅਸੋਸੀਏਟ ਹਲੇ ਨਹੀਂ ਫੜਿਆ ਗਿਆ ਉਹਦੇ ਫੜੇ ਜਾਣ ਤੋਂ ਤੁਹਾਨੂੰ ਲੱਗਦਾ ਹੈ ਕਿ ਹੋਰ ਗੱਲ ਕਲੀਅਰ ਹੋਏਗੀ? ਤੇ ਕਿਸੇ ਸਰ ਇੱਕ ਇਹ ਇਹ ਇੱਕ ਹੋਰ ਹੈ ਲਗਾਤਾਰ ਜਿਹੜਾ ਲਗਾਤਾਰ ਪੰਜਾਬ ਪੁਲਿਸ ਕਿਸੇ ਕਿਉਂਕਿ ਇਹ ਜਿਹੜਾ ਹਰਿਆਣਾ ਬਾਰਡਰ ਹੈ ਪੰਜਾਬ ਬਾਰਡਰ ਹੈ ਪਹਿਲਾਂ ਵੀ ਕਾਫੀ ਗ੍ਰਿਫਤਾਰੀਆਂ ਹੋਈਆਂ ਲਗਾਤਾਰ ਤੁਸੀਂ ਪ੍ਰੈਸ ਕਾਨਫਰੈਂਸ ਕੀਤੀ ਹੈ ਹੋਰ ਵੀ ਪੰਜਾਬ ਪੁਲਿਸ ਕਿਸ ਤਰ੍ਹਾਂ ਦੇ ਕੰਮ ਕਰ ਰਿਹਾ ਹੈ ਲਗੀ ਵੱਡੀ ਅਚੀਵਮੈਂਟ ਹੈ ਜਿਹੜੇ ਫੜੇ ਗਏ ਨੇ ਕਿਉਂਕਿ ਇਹ ਟਰਾਂਸਪੋਰਟ ਵੀ ਯੂਜ਼ ਕਰਦੇ ਨੇ ਲੇਟ ਨਾਈਟ ਕਿਉਂਕਿ ਏਰੀਆ ਦਿੱਲੀ ਦਾ ਹਰਿਆਣਾ ਤੋਂ ਬਾਅਦ ਸਿੱਧਾ ਪੰਜਾਬ ਆਦਾ ਹੈ ਉਹਨਾਂ ਦੀ ਚੀਜ਼ਾਂ ਨੂੰ ਦੇਖਦੇ ਹੋਏ ਕਿਸ ਤਰ੍ਹਾਂ ਆਪਣੇ ਜ਼ਿਲ੍ਹੇ ਦੀ ਪੁਲਿਸ ਕੰਮ ਕਰ ਰਹੀ ਹੈ ਕਿਉਂਕਿ ਬਹੁਤ ਜ਼ਰੂਰੀ ਹੁੰਦਾ ਇਹਨਾਂ ਦਾ ਵੇ ਜਿਹੜਾ ਹੈ ਟਰਾਂਸਪੋਰਟ ਚਾਹੇ ਬੱਸ ਟਰਾਂਸਪੋਰਟ ਹੋਵੇ ਜੋ ਸਟਿੱਟ ਦੀ ਤੁਨੀ ਅਹਿਮਦ ਮੈਂ ਐਮਪੀ ਤੋਂ ਜਿਹੜੇ ਪੜੇ ਗਏ ਨੇ ਵੈਪਰਸ ਵਗੈਰਾ ਹੋਰ ਵੀ ਕੀ ਚੀਜ਼ਾਂ ਨੂੰ ਲੈ ਕੇ ਕਿਸ ਤਰ੍ਹਾਂ ਪੰਜਾਬ ਪੁਲਿਸ ਕੰਮ ਕਰ ਰਹੀ ਹੈ ਦੇਖੋ ਇੰਟਰ ਸਟੇਟ ਦਾ ਇੱਕ ਕ੍ਰਾਈਮ ਜਿਹੜਾ ਹੈਗਾ ਜਿਵੇਂ ਜਿਵੇਂ ਟਰਾਂਸਪੋਰਟ ਦੀ ਸਹੂਲਤ ਵੱਧ ਗਈ ਹੈ ਹਾਈਵੇਜ਼ ਕਾਫੀ ਮਤਲਬ ਈਜ਼ੀ ਕਮਿਊਨੀਕੇਸ਼ਨ ਟਰਾਂਸਪੋਰਟ ਈਜ਼ੀ ਹੋ ਗਈ ਹੈ ਤਾਂ ਇਹ ਸਾਰੀ ਚੀਜ਼ਾਂ ਜਿਹੜੀ ਹੈਗੀ ਇਹਦੀ ਸੰਖਿਆ ਤੇ ਵਧੀ ਹੈ ਲੇਕਿਨ ਸਾਡੀ ਕਾਰਵਾਈ ਵੀ ਇਸੇ ਤਰੀਕੇ ਨਾਲ ਵਧੀ ਹੈ ਇਹ ਜਿਹੜੀ ਸਾਡੀ ਐਮਟੀ ਨਾਰਕੋਟਿਕ ਦੀ ਟੀਮ ਹੈਗੀ ਨਾਕੇਬੰਦੀ ਕਰਦੀ ਹੈ ਔਰ ਇਨਾਂ ਨੇ ਪਿੱਛੇ ਵੀ ਜਿਹੜੀ ਹੈਗੀ ਹੈ ਹੀਰੋਇਨ ਵਾਲੀ 1.5 ਕਿਲੋ ਵਾਲੀ ਜੈਕਟਾ ਵੀ ਫੜੀ ਸੀਗੀ ਵੈਪਨਸ ਵੀ ਫੜਦੇ ਰਹਨੇ ਸੋ ਸ਼ਿਫਟਿੰਗ ਨਾਕਾਬੰਦੀ ਇਨਫੋਰਮੇਸ਼ਨ ਬੇਸ ਤੇ ਕੰਮ ਕਰਨਾ ਟੈਕਨੀਕਲ ਇਨਪੁਟ ਤੇ ਕੰਮ ਕਰਨਾ ਇਹ ਸਾਰੇ ਤਰੀਕੇ ਸੀ ਅਪਣਾ ਰਹੇ ਆ ਕਿ ਇਹਦੇ ਜਿਹੜੀ ਹੈਗੀ ਹੈ ਇਹਨਾਂ ਦੀ ਰਿਕਵਰੀ ਲਗਾਤਾਰ ਚਲਦੀ ਰਹੇ